ਪਿੱਛੇ ਕਰਕੇ।
ਹਾਜ਼ਰੀ ਲਾਉਣੀ ਆ, ਇੱਕ ਮਿੰਟ ਤੋਂ ਅੱਧੀ ਘੜੀ ਉਹ ਵੀ ਬੜੀ ਕੀਮਤੀ ਆ। ਜਿਵੇਂ ਬਾਣੀ ਦੇ ਵਿੱਚ ਲਿਖਿਆ ਗੁਰੂ ਨਾਨਕ ਪਾਤਸ਼ਾਹ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ। ਜਿਨ ਕੋਲ ਸਿਓ ਰਾਤਾ ਘੋਰ ਕਾਲੀਆਂ, ਝੂਠ ਸੱਚ ਉੱਤੇ ਹੋਇਆ ਸਵਾਰ। ਉੱਚੀ ਕੂਕਦੀ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਜੀ, ਤੇਰੀ ਸਦਾ ਹੀ ਜੈ ਹੋਵੇ। ਜਗਤ ਗੁਰੂ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਸਦਾ ਹੀ ਜੈ। ਇਹ ਮਹਾਰਾਜ ਸਾਲ ਬਾਅਦ ਹੀ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਦਾ, ਬਾਬਾ ਨਸੀਬ ਸਿੰਘ ਜੀ ਕਾਦੀਆਂ ਰਾਮਪੁਰੇ ਮਹਾਰਾਜ ਦਾ, ਭਗਵਾਨ ਜੀ ਦਾ ਜਨਮ ਦਿਹਾੜਾ ਮਨਾ ਰਹੇ ਬੜੀ ਧੂਮ ਧਾਮ ਨਾਲ। ਸਾਧੂ ਸੰਤ ਮਹਾਤਮਾ ਮੰਡਲੀ ਆ ਰਹੀ ਆ। ਕੋਈ ਆ ਮਹਾਰਾਜ ਗੁਰੂ ਘਰ, ਮਹਾਰਾਜ ਸਾਧੂ ਸੰਤ ਮਹਾਤਮਾ ਦੇ ਦਰਸ਼ਨ ਮੇਲਾ ਕਰਨ, ਗੁਰੂ ਘਰ ਦੇ ਦਰਸ਼ਨ ਕਰਨ ਮਹਾਰਾਜ ਦੇ। ਹਾਂਜੀ, ਹਾਂਜੀ, ਨਸ਼ੇ ਪੱਤੇ ਤੋਂ ਦੂਰ ਰਹਿਣ ਤੇ ਗੁਰੂ ਵਾਲੇ ਬਣਨ। ਹਾਂਜੀ।
ਬਾਬਾ ਜੀ, ਸਾਈਡ ਥੋੜਾ।
ਸਤਨਾਮ ਦਾਸ।
ਤੇ ਬਾਬਾ ਜੀ, ਅੱਜ ਇੱਥੇ ਰਾਮਪੁਰੇ ਆਏ ਹੋ, ਬਾਬਾ ਸ਼੍ਰੀ ਚੰਦ ਦੇ ਪ੍ਰਕਾਸ਼ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਨ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ, ਤੇ ਬਾਬਾ ਸ਼੍ਰੀ ਚੰਦ ਜੀ ਦਾ ਆਸ਼ੀਰਵਾਦ ਸਾਰੀ ਸੰਗਤ ਤੇ ਬਣਿਆ ਰਵੇ ਤੇ ਮਿਹਰ ਭਰਿਆ ਹੱਥ ਰਵੇ। ਇਹੀ ਕਹਿਣਾ ਚਾਹੁੰਦਾ ਜੀ, ਜੋ ਵੀ ਸੰਤ ਮਹਾਂਪੁਰਸ਼ ਨੇ ਜਾਂ ਆਪਣੇ ਗੁਰੂ ਘਰ ਨੇ, ਉਹਨਾਂ ਦੇ ਲੜ ਲੱਗਣ ਤੇ ਸੰਤਾਂ ਦੀ ਸੰਗਤ ਕਰਨ, ਜਾਂ ਜੋ ਵੀ ਉਹਨਾਂ ਦੇ ਪਿੰਡ ਦੇ ਲਾਗੇ ਜਾਂ ਕਿਤੇ ਵੀ ਆ ਗੁਰੂ ਘਰ ਆ, ਉਹਦੇ ਨਾਲ ਜੁੜਨ। ਉਹਦੇ ਨਾਲ ਜੁੜਨਗੇ ਜੀ ਤੇ ਸਾਰੇ ਹੀ ਨਸ਼ਿਆਂ ਤੋਂ ਰਹਿਤ ਹੋ ਜਾਣਗੇ ਜੀ। ਬਾਣੀ ਦਾ ਪ੍ਰਚਾਰ ਜ਼ਿਆਦਾ ਚਾਹੀਦਾ ਜੀ।
ਔਰ ਹੜ੍ਹ ਪੀੜਤ
ਬਾਬਾ ਸ਼੍ਰੀ ਚੰਦ ਜੀ ਦੇ ਅੱਗੇ ਵੀ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਤੇ ਬਲ ਬਖਸ਼ਣ ਕਿ ਉਹ ਆਪਣੇ ਇਸ ਦੁੱਖ ਨੂੰ ਸਹਿ ਸਕਣ। ਹਾਂਜੀ, ਤੇ ਬਾਕੀ ਵੈਸੇ ਵੀ ਸਾਡੀ ਪੰਜਾਬ ਸਰਕਾਰ ਔਰ ਸਾਰੇ ਹੀ ਬਹੁਤ ਸਹਿਯੋਗ ਕਰ ਰਹੇ ਆ ਜੀ। ਤੇ ਵੈਸੇ ਤਾਂ ਬਾਹਰ ਦੀ ਸੰਗਤ ਜ਼ਿਆਦਾ ਔਰ ਆਪਣੇ ਜਿੰਨੇ ਵੀ ਨੌਜਵਾਨ ਨੇ ਸਾਰੇ ਬਹੁਤ ਸੇਵਾ ਕਰ ਰਹੇ ਆ। ਬਾਕੀ ਜਿਹੜੀ ਪਰਮਾਤਮਾ ਦੀ ਆ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਗਾ ਜੀ। ਠੀਕ ਹੈ ਮਹਾਰਾਜ ਜੀ।
ਹੈਰਾਨ ਹੋ ਗਿਆ। ਮੈਂ ਤਾਂ ਸਿੰਧੂ ਦਰਿਆ ਵਿੱਚ ਵਗਦਾ ਛਾਲ ਮਾਰ ਗਿਆ। ਤੇ ਜਗਨਨਾਥ ਮੰਦਰ ਹੈ, ਉਹ ਕਿਉਂ ਵਿਚਾਰ ਕੀਤੀ, ਕਿਉਂ ਬੇਨਤੀ ਕੀਤੀ ਕਮਈਆ ਜੀ ਨੇ? ਥੋੜਾ ਜਿਹਾ ਹੋਰ ਬੈਕਗ੍ਰਾਉਂਡ ਖੋਲੀਏ।
ਮੈਂ ਚੇਅਰਮੈਨ ਜਸਪਾਲ ਸਿੰਘ ਤਤਲੇ। ਸਭ ਤੋਂ ਪਹਿਲਾਂ ਤੇ ਮੈਂ ਬਾਬਾ ਸ੍ਰੀ ਚੰਦ ਜੀ, ਜੋ ਸੁਪੁੱਤਰ ਸਨ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ, ਉਹਨਾਂ ਦਾ ਜਿਹੜਾ ਅੱਜ ਜਨਮ ਦਿਹਾੜਾ ਵਾ, ਉਹਨੂੰ ਸਮਰਪਿਤ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਆ ਬਾਬਾ ਨਸੀਬ ਸਿੰਘ ਜੀ ਰਾਮਪੁਰ ਵਾਲੇ, ਉਹਨਾਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਗ੍ਰਾਮ ਪੰਚਾਇਤ ਆ, ਜਿਨ੍ਹਾਂ ਦਾ ਇੱਕ ਬੜਾ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਸਾਡੇ ਵਰਗੇ ਨਾਚੀਜ਼ ਬੰਦਿਆਂ ਨੂੰ ਵੀ ਇਹ ਯਾਦ ਕਰਵਾਇਆ ਵਾ ਕਿ ਅੱਜ ਏਡੇ ਵੱਡੇ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਵਾ। ਕਿਉਂਕਿ ਸਮਾਜ ਦੇ ਵਿੱਚ ਪਰਿਵਾਰ ਪਤੀ ਪਤਨੀ ਤੱਕ ਰਹਿ ਗਏ ਆ, ਛੋਟੇ ਹੋ ਗਏ ਆ ਤੇ ਲੋਕੀ ਸਮਝਦੇ ਬੱਚਿਆਂ ਦੇ, ਪਰ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਲਿਖਿਆ ਵਾ, ਉਹਨਾਂ ਦੇ ਜਨਮ ਦਿਹਾੜੇ ਜਿਹੜੇ ਆ, ਇੱਕ ਚੰਗੀਆਂ ਰੂਹਾਂ, ਚੰਗੇ ਇਨਸਾਨ ਜਿਹੜਾ ਸਾਡੇ ਵਰਗਿਆਂ ਨੂੰ ਵੀ ਇਹ ਚੇਤਾ ਕਰਾਉਂਦੇ ਆ। ਇਸ ਇਤਿਹਾਸ ਦੇ ਨਾਲ ਜਾਣੂ ਸਾਨੂੰ ਆਪਣੇ ਬੱਚਿਆਂ ਨੂੰ ਵੀ ਕਰਾਉਣਾ ਚਾਹੀਦਾ, ਕਿਉਂਕਿ ਸਿੱਖ ਕੌਮ ਦਾ ਇੱਕ ਇਤਿਹਾਸ ਆ, ਇਹਨੇ ਲੰਬਾ ਸਮਾਂ ਇਸ ਕਰਕੇ ਰਾਜ ਕੀਤਾ ਕਿ ਕੁਰਬਾਨੀਆਂ ਨੂੰ ਨਹੀਂ ਭੁੱਲਦੀ। ਇਹ ਜਿਹੜੇ ਸਾਡੇ ਯੋਧੇ ਆ, ਜਿਹੜੇ ਸਾਡੇ ਤਪਸਵੀ ਗੁਰੂ ਹੋਏ ਆ, ਉਹਨਾਂ ਦੇ ਜਨਮ ਦਿਹਾੜੇ ਮਨਾਉਂਦੀਆਂ ਵਾ। ਇਸ ਕਰਕੇ ਇਹਨਾਂ ਦਾ ਸੰਸਾਰ ਦੇ ਵਿੱਚ ਭਾਵੇਂ ਅਸੀਂ 2% ਆ, ਸਾਡਾ ਨਾਮ ਆ, ਤੇ ਇਸ ਕਰਕੇ ਨਾਮ ਆ ਕਿ ਇਹੋ ਜਿਹੇ ਜਿਹੜੇ ਮੁਖੀ ਆ, ਸਾਨੂੰ ਘਰਾਂ ਦੇ ਸਮਾਜਿਕ ਕੰਮ ਬੜੇ ਆ, ਜਿਹੜੀਆਂ ਧਾਰਮਿਕ ਸੀਤਾਂ ਬਾਬਾ ਨਸੀਬ ਸਿੰਘ ਵਰਗੀਆਂ ਜੁੜੀਆਂ ਵਾ, ਇਸ ਜਿਹੇ ਕਾਰਜ ਵਾਸਤੇ ਪਰਮਾਤਮਾ ਦਿਨ ਦੁੱਗਣੀ ਰਾਤ ਨੂੰ ਚੌਗੁਣੀ ਤਰੱਕੀ ਬਖਸ਼ੇ, ਅਸੀਂ ਇਹੋ ਜਿਹੇ ਜਨਮ ਦਿਹਾੜੇ ਜਿਹੜੇ ਮਨਾਉਂਦੇ ਰਹੀਏ।
ਔਰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਸਭ ਤੋਂ ਵੱਡਾ ਸੁਨੇਹਾ ਇਹ ਆ ਕਿ ਆਪਾਂ ਇੱਥੋਂ ਸੇਧ ਲੈਣੀ ਚਾਹੀਦੀ ਆ ਕਿ ਜਿਹੜੀਆਂ ਕੁਰੀਤੀਆਂ ਵਾ, ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਨਸ਼ਿਆਂ 'ਤੇ ਜਦੋਂ ਗਲਤਾਨ ਆ ਤੇ ਗਲਤ ਕੰਮ ਕਰਨਗੇ, ਲੁੱਟਾਂ ਖੋਹਾਂ ਕਰਨਗੇ। ਉਹ ਚੰਗੇ ਜਿਹੜੇ ਪਲੇਅਰ ਬਣ ਸਕਦੇ ਆ, ਚੰਗੇ ਸਮਾਜਿਕ ਜਿਹੜੇ ਆ, ਇਹੋ ਜਿਹੀਆਂ ਜੀਵਨੀਆਂ ਪੜ੍ਹ ਕੇ ਚੰਗੇ ਸਮਾਜ ਸੇਵੀ ਬਣਨ ਤੇ ਚੰਗੇ ਕਾਰਜ ਕਰਨ। ਉਹਨਾਂ ਨੂੰ ਸੇਧ ਵਾ ਵੀ ਉਹ ਨਸ਼ਿਆਂ ਤੋਂ ਖਾਸ ਕਰਕੇ ਜਿਹੜਾ ਵਾ ਸਰਕਾਰਾਂ ਦੇ ਨਹੀਂ, ਸਾਡੇ ਸਾਰਿਆਂ ਦੇ ਸਾਂਝਾ ਹੰਭਲਾ ਮਾਰਨ ਦੀ ਲੋੜ ਆ ਕਿ ਉਹਨਾਂ ਨੂੰ ਬਚਾ ਸਕੀਏ।
Thank you.
ਭਾਵਨਾ ਨਾਲ ਸੁਣੋਗੇ ਜ਼ਰੂਰ ਕੁਝ ਨਾ ਕੁਝ ਅਨੋਖਾ ਪ੍ਰਾਪਤ ਹੋ ਜਾਏਗਾ। ਇੰਨੇ ਚਿਰਾਂ ਨੂੰ ਰੌਲਾ ਪੈ ਗਿਆ, ਮੰਦਰ ਦੇ ਆਲੇ ਪਾਸੇ ਚਾਰ ਚੁਫੇਰੇ।
ਸ਼ੁਕਰ ਆ ਕਿਤੇ ਗਰੀਬਾਂ ਦੇ ਚਰਨ ਪਾਏ ਤੁਸੀਂ ਆਪ ਜੀ ਸਾਰਿਆਂ ਨੇ।
ਹੈਰਾਨ ਹੋ ਗਏ। ਮੰਦਰ ਦਾ ਕੁੰਡਾ ਉਤਾਰਿਆ, ਅੰਦਰ ਤੱਕਦੇ ਕੁਛ ਨਹੀਂ ਆ, ਨਾ ਉੱਥੇ ਮੂਰਤੀਆਂ, ਨਾ ਉੱਥੇ ਕੋਈ ਅੰਨਦਾਨ, ਨਾ ਕੋਈ ਹੋਰ ਕੁਛ ਵੀ ਨਹੀਂ, ਅੰਦਰ ਖਾਲੀ।
ਯਾਰ ਅੱਗੋਂ ਪਰੇ ਹੋ ਜਾ ਕਰੋ।
ਰੌਲਾ ਪੈ ਗਿਆ ਕਿ ਇੱਥੇ ਸ਼ੋਭਾ ਯਾਤਰਾ ਨਿਕਾਲਣੀ ਹੈ। ਜੋ ਪਹਿਲੇ ਮਹੰਤ।
ਸੋ ਨਿਰਭੈ ਬੋਲ ਜਗਤ ਗੁਰੂ ਸ੍ਰੀ ਚੰਦਰ ਮਹਾਰਾਜ ਕੀ ਜੈ। ਅੱਜ ਦਾ ਇਹ ਜੋ ਮਹਾਨ ਦਿਨ ਹੈ, ਬਾਬਾ ਨਸੀਬ ਸਿੰਘ ਜੀ ਰਾਮਪੁਰ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਦੀ ਯਾਦ ਨੂੰ ਮਨਾਉਂਦਿਆਂ ਆ ਆਪਣੇ ਡੇਰੇ 'ਤੇ ਬਹੁਤ ਤਗੜਾ ਇੱਕ ਸਮਾਗਮ ਕਰ ਰਹੇ ਨੇ ਬਾਬਾ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ, ਜਿੱਥੇ ਦੂਰੋਂ ਦੂਰੋਂ ਸਾਧੂ ਆ ਕਰਕੇ ਬਾਬਾ ਜੀ ਦੇ ਨਾਲ ਬਾਬਾ ਜੀ ਦੇ ਜਨਮ ਦਿਨ 'ਚ ਉਹਨਾਂ ਦਾ ਪਿਆਰ, ਸਤਿਕਾਰ, ਉਤਸ਼ਾਹ ਵਧਾ ਰਹੇ ਨੇ। ਸੋ ਮੈਂ ਅੱਜ ਦੇ ਇਸ ਮਹਾਨ ਦਿਨ 'ਤੇ ਬਾਬਾ ਜੀ ਨੂੰ, ਸਿੰਘ ਸਾਹਿਬ ਬਾਬਾ ਨਸੀਬ ਸਿੰਘ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਹੋਰ ਵੀ ਜਿੰਨੇ ਸਾਧੂ ਮਹਾਂਪੁਰਸ਼ ਆਏ ਨੇ ਉਹਨਾਂ ਵੱਲੋਂ ਇਹਨਾਂ ਨੂੰ ਮਹਾਰਾਜ ਪਿਆਰ ਦੀ ਸਦਾ ਹੀ ਗਲਵੱਕੜੀ 'ਚ ਲੈ ਕੇ ਆਪਾਂ ਸਾਰੇ ਇਕੱਠੇ ਰਵਾਂਗੇ ਔਰ ਬਾਬਾ ਸ੍ਰੀ ਚੰਦ ਸਾਹਿਬ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਰੱਖੇ। ਇਹੀ ਦੇ ਦੁਆਵਾਂ ਦੇ ਨਾਲ ਮੈਂ ਬਾਬਾ ਜੀ ਨੂੰ ਫਿਰ ਚੜ੍ਹਦੀ ਕਲਾ ਦੀਆਂ ਦੁਆਵਾਂ ਦਿੰਦਾ ਹੋਇਆ ਮਾਫੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।